ਸ਼ਾਮ ਤੋਂ ਬਾਅਦ ਪੰਜਾਬ ਸਰਕਾਰ ਦੇ ਉੱਚ ਅਧਿਕਾਰੀਆਂ ਦੇ ਫੋਨ ਆ ਰਹੇ ਸੀਗੇ ਕਿ ਤੁਸੀਂ ਸਾਡੇ ਨਾਲ ਕੇ ਟੇਬਲ ਟਾਕ ਕਰੋ। ਮੈਂ ਆਪਣੇ ਸਾਥੀਆਂ ਨਾਲ ਸਲਾਹ ਕਰਕੇ ਅੱਜ ਅਸੀਂ 11 ਵਜੇ ਅਨਾਜ ਭਵਨ ਪਹੁੰਚ ਗਏ। ਮਾਨਯੋਗ ਪ੍ਰਿੰਸੀਪਲ ਸੈਕਟਰੀ ਫੂਡ, ਮਾਨਯੋਗ ਡਾਇਰੈਕਟਰ ਸਾਹਿਬ, ਉਹਨਾਂ ਨਾਲ ਸਾਡੀ ਮੀਟਿੰਗ ਹੋਈ। ਸਾਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਕਰੋ। ਅਸੀਂ ਉਹਨਾਂ ਨੂੰ ਕਿਹਾ ਵੀ ਜੇ ਸਾਨੂੰ ਮੁੱਖ ਮੰਤਰੀ ਸਾਹਿਬ ਦੇਣਾ ਚਾਹੁੰਦੇ ਆ ਕੋਈ ਇਹਦੇ ਵਿੱਚੋਂ, ਜੋ ਸਾਡੀਆਂ 10 ਮੰਗਾਂ ਨੇ, ਕੋਈ ਇੱਕ ਦੀ ਮੰਨਣੀ ਚਾਹੁੰਦੇ ਆ, ਫਿਰ ਅਸੀਂ ਚੱਲਦੇ ਆ, ਤੇ ਜੇ ਨਹੀਂ ਤੇ ਫਿਰ ਅਸੀਂ ਨਹੀਂ ਜਾਣਾ। ਸਾਡੀ ਮੁੱਖ ਮੰਗ, ਸਾਡਾ ਅੱਜ ਇੱਕੋ ਮੁੱਦਾ ਸੀ ਵੀ ਸਾਡੀ ਆੜ੍ਹਤ 2.5% ਕੀਤੀ ਜਾਵੇ, ਕਿਉਂਕਿ 2019 ਤੋਂ 20 ਤੋਂ ਲੈ ਕੇ ਅੱਜ 5 ਸਾਲ ਤੋਂ ਅਸੀਂ ਉਹ 46 ਰੁਪਏ ਲੈ ਰਹੇ ਹਾਂ, ਜਿਹੜੇ ਕਿ ਸਾਡੇ ਕੁਝ ਡਾਲਿਆਂ 'ਚ, ਕੁਝ ਕਿਰਾਇਆਂ 'ਚ, ਕੁਝ ਸਟੈਕਿੰਗ 'ਚ ਤੇ ਕੁਝ ਹੋਰਨਾਂ ਕੰਮਾਂ ਦੇ ਵਿੱਚ ਸਾਡੇ ਲੱਗ ਜਾਂਦੇ ਆ। ਸਾਡੇ ਬੱਚਿਆਂ ਦੀ ਬਹੁਤ ਮੁਸ਼ਕਲ ਹੈ ਪੜ੍ਹਾਈ ਪੜੂਈ ਕਰਾਉਣੀ ਤੇ ਉਹਨਾਂ ਨੂੰ ਪਾਲਣਾ। ਤੇ ਉਸ ਤੋਂ ਬਾਅਦ ਉਹ ਕਹਿੰਦੇ ਠੀਕ ਆ, ਅਸੀਂ ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਤੁਹਾਨੂੰ ਦੱਸਦੇ ਹਾਂ। ਬਾਅਦ 'ਚ ਸਾਨੂੰ ਸੱਦਾ ਆ ਗਿਆ ਸੀਐਮ ਹਾਊਸ ਜਾਣ ਦਾ, ਅਸੀਂ ਉੱਥੇ ਚਲੇ ਗਏ। ਉੱਥੇ ਆਫੀਸਰ ਸਾਹਿਬਾਨ ਤੇ ਨਾਲ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ, ਫੂਡ ਮਿਨਿਸਟਰ ਪੰਜਾਬ ਸੀ ਹਾਜ਼ਰ ਉੱਥੇ, ਨਾਲ ਸ਼੍ਰੀ ਵੀਕੇ ਸਿੰਘ ਜੀ, Principal Secretary to CM Punjab. ਕੁੱਲ ਮਿਲਾ ਕੇ 1.5 ਘੰਟੇ ਦੀ ਮੀਟਿੰਗ ਦੇ ਵਿੱਚ ਰਿਜ਼ਲਟ ਇਹੀ ਨਿਕਲਿਆ ਵੀ ਉਹ ਆਪਣੇ ਕੋਲੋਂ ਕੁਝ ਨਹੀਂ ਦੇਣਾ ਚਾਹੁੰਦੇ। ਸੋ ਸਾਥੀਓ, ਆਪਣੇ ਇਹ ਆਉਣ ਵਾਲੇ ਭਵਿੱਖ ਦੀ ਲੜਾਈ ਆ, ਆਪਣੀ ਹੋਂਦ ਦੀ ਲੜਾਈ ਆ। ਮਤਲਬ ਅੱਜ ਦੀ ਜਿਹੜੀ ਮੀਟਿੰਗ ਹੈ ਉਹ ਬੇਨਤੀਜਾ ਰਹੀ ਹੈ। ਉਹ ਮੁੱਖ ਮੰਤਰੀ ਸਾਹਿਬ ਵੀ ਉੱਥੇ ਕੋਠੀ 'ਚ ਹੁੰਦੇ ਆਏ ਆ, ਉਹ ਨਹੀਂ ਆਏ। ਪਹਿਲਾਂ ਕਹਿੰਦੇ ਜੀ ਉਹ ਆ ਰਹੇ ਨੇ, ਬਾਅਦ 'ਚ ਕਹਿੰਦੇ ਵੀ ਉਹ ਤਬੀਅਤ ਠੀਕ ਨਹੀਂ, ਤੇ ਉਸ ਕਰਕੇ ਸਾਨੂੰ ਜਿਹੜੀ ਹੈ ਉਹਦੇ 'ਚ ਕੋਈ ਸਫਲਤਾ ਨਹੀਂ ਮਿਲੀ। ਤੇ ਮੈਂ ਸਾਰੇ ਪੰਜਾਬ ਦੇ ਆੜ੍ਹਤੀ ਵੀਰਾਂ ਨੂੰ, ਜਿੰਨੇ ਸਾਡੇ ਮੰਡੀਆਂ ਦੇ ਪ੍ਰਧਾਨ ਆ, ਜ਼ਿਲ੍ਹਾ ਪ੍ਰਧਾਨ, ਉਹਨਾਂ ਨੂੰ ਬੇਨਤੀ ਕਰਦਾ ਵੀ ਇਹ ਆਖਰੀ ਲੜਾਈ ਹੈ। ਇਸ ਤੋਂ ਬਾਅਦ ਦੁਬਾਰਾ ਨਾ ਕਦੇ ਸਟ੍ਰਾਈਕ ਹੋਣੀ ਹੈ ਤੇ ਨਾ ਕੁਝ ਆਪਾਂ ਨੂੰ ਮਿਲਣਾ। ਜੇ ਆਪਾਂ ਆਪਣੇ ਕਿੱਤੇ ਨੂੰ ਜਿੰਦਾ ਰੱਖਣਾ ਤੇ ਤਗੜੇ ਹੋ ਕੇ ਆਪਣੀ ਜਿਹੜੀ ਸਟ੍ਰਾਈਕ ਆ ਉਹਨੂੰ ਜਾਰੀ ਰੱਖੋ ਤਾਂ ਕਿ ਸਫਲਤਾ ਆਪਾਂ ਨੂੰ ਮਿਲ ਸਕੇ। ਧੰਨਵਾਦ।
ਮੈਂ ਆਪਣੇ ਵੱਲੋਂ ਸਾਰੇ ਪੰਜਾਬ ਦੇ ਮਜ਼ਦੂਰ ਸਾਥੀਆਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਜਿਹੜੀ ਮੰਗ ਲੈ ਕੇ ਚੱਲੇ ਸੀ ਕਿ 25% ਸਾਡੀ ਮਜ਼ਦੂਰੀ ਵਧਾਈ ਜਾਵੇ ਜਾਂ ਹਰਿਆਣੇ ਮੁਤਾਬਕ ਸਾਡੀ ਮਜ਼ਦੂਰੀ ਸੇਮ ਕੀਤੀ ਜਾਵੇ ਘੱਟੋ ਘੱਟ, ਲੇਕਿਨ ਸਰਕਾਰ ਉੱਥੇ ਨਾ ਮੁੱਖ ਮੰਤਰੀ ਸਾਹਿਬ ਮਿਲੇ ਤੇ ਅਫਸਰਾਂ ਨੇ ਸਿਰਫ ਗੱਲਾਂ ਕੀਤੀਆਂ, ਕੋਈ ਅਸਰ ਨਹੀਂ ਹੋਇਆ। ਮੈਂ ਇਸ ਮਾਧਿਅਮ ਰਾਹੀਂ, ਵੀਡੀਓ ਰਾਹੀਂ ਸਾਰੇ ਪੰਜਾਬ ਦੇ ਮਜ਼ਦੂਰ ਸਾਥੀਆਂ ਨੂੰ ਕਹਿੰਦਾ ਕਿ ਡਟ ਕੇ ਰਹਿਣਾ ਔਰ ਆੜ੍ਹਤੀ ਐਸੋਸੀਏਸ਼ਨ ਵਿਜੇ ਕਾਲਰਾ ਜੀ ਔਰ ਸਾਡਾ ਜਿਹੜਾ ਸਮਝੌਤਾ ਹੈ ਵੀ ਆਪਾਂ ਸਾਂਝੀ ਲੜਾਈ ਲੜਨੀ ਹੈ। ਅਸੀਂ ਮੰਡੀਆਂ ਦੇ ਵਿੱਚ ਕੰਮ ਨਹੀਂ ਕਰਨਾ, ਮੰਡੀਆਂ ਓਨਾ ਚਿਰ ਨਹੀਂ ਖੋਲ੍ਹਣੀਆਂ ਜਿੰਨਾ ਤੱਕ ਸਾਡੇ ਆੜ੍ਹਤੀ ਵੀਰਾਂ ਦਾ ਤੇ ਮਜ਼ਦੂਰ ਸਾਥੀਆਂ ਦਾ ਜਿਹੜੀ ਮਜ਼ਦੂਰੀਆਂ ਦੇ ਵਿੱਚ ਤੇ ਦਾਮੀ ਦੇ ਵਿੱਚ ਵਾਧਾ ਨਹੀਂ ਪੰਜਾਬ ਸਰਕਾਰ ਕਰਦੀ, ਮੰਡੀਆਂ ਬੰਦ ਰਹਿਣਗੀਆਂ। ਸਾਰੇ ਸਾਥੀਆਂ ਨੂੰ ਕਹਾਂਗੇ ਡਟ ਕੇ ਮੰਡੀਆਂ 'ਚ ਕੰਮ।
ਅਨਲੋਡਿੰਗ ਵੀ ਬੋਲਦੇ ਵੀ ਅਨਲੋਡਿੰਗ ਵੀ ਨਹੀਂ ਕਰਨੀ।
ਕੋਈ ਵੀ ਕਿਸੇ ਕਿਸਮ ਦਾ ਕੰਮ ਮੰਡੀਆਂ 'ਚ, ਚਾਹੇ ਉਹ ਬਾਸਮਤੀ ਹੈ, ਚਾਹੇ ਤੋਰੀਆ, ਸਰੋਂ, ਨਰਮਾ, ਕੋਈ, ਔਰ ਅਨਲੋਡਿੰਗ ਵੀ, ਸਾਰੇ ਕੰਮ ਸਮੇਤ ਬੰਦ ਹੈ। ਮੈਂ ਸਾਰੇ ਮਜ਼ਦੂਰ ਸਾਥੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਕੰਮ ਬਿਲਕੁਲ ਨਹੀਂ ਕਰਨਾ ਔਰ ਇਹ ਲੜਾਈ ਅਜੇ ਸਾਡੀ ਜਾਰੀ ਹੈ, ਮੰਡੀਆਂ ਬੰਦ ਰੱਖੋ ਜੀ। ਧੰਨਵਾਦ ਜੀ।